ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਜਪਜੀ ਸਾਹਿਬ ਦੀ ਛੱਬੀ ਪੌੜੀ ਦੀ ਵਿਚਾਰ ਕਰਦੇ ਹਾਂ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਕੇਤੇ ਰਾਗ ਪਰੇ ਸੁ ਕਹੀਅਨ, ਕੇਤੇ ਗਾਵਣ ਹਾਰੇ। ਗਾਵਹਿ ਤੁਧਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦਵਾਰੇ। ਗਾਵੇ ਚਿਤ ਗੁਪਤ ਲਿਖ ਜਾਣੇ, ਲਿਖ ਲਿਖ ਧਰਮ ਵਿਚਾਰੇ। ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਗਾਵੇ ਇੰਦ ਇੰਦਾਸਣ ਬੈਠੇ ਦੇਵਤਿਆ ਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀ ਸੁਰ ਜੁਗ ਜੁਗ ਵੇਦਾ ਨਾਲੇ। ਗਾਵੇ ਮੋਹਣੀਆਂ ਮਨ ਮੋਹਣ ਸਵਰਗਾ ਮਛ ਪਿਆਲੇ। ਗਾਵਣ ਰਤਨ ਪਾਏ ਤੇਰੇ ਅਠਸਠ ਤੀਰਥ ਨਾਲੇ। ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ। ਤਾਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਉਹ ਘਰ ਦਾ ਦਰਵਾਜ਼ਾ ਬੜਾ ਅਚਰਜ ਹੈ। ਕਿਹੋ ਜਿਹਾ ਹੋਊਗਾ ਉਹ ਦਰਵਾਜ਼ਾ ਤੇ ਕਿਹੋ ਜਿਹਾ ਉਹ ਘਰ ਹੋਊਗਾ ਜਿੱਥੇ ਬੈਠ ਕੇ ਤੂੰ ਸਾਰੀ ਦੁਨੀਆ ਦੀ ਸੰਭਾਲ ਕਰਦਾ ਹੈ। ਅਨੇਕਾਂ ਅਣਗਿਣਤ ਨਾਦ ਵੱਜਦੇ ਹਨ, ਕਈ ਉਹਨਾਂ ਨੂੰ ਵਜਾਉਣ ਵਾਲੇ ਹਨ, ਕਈ ਰਾਗ ਰਾਗਣੀਆਂ ਸਹਿਤ ਗਾਉਂਦੇ ਹਨ ਅਤੇ ਕਈ ਉਹਨਾਂ ਨੂੰ ਗਾਉਣ ਵਾਲੇ ਹਨ। ਪੌਣ ਪਾਣੀ ਤੇ ਅਗਨੀ ਵੀ ਤੈਨੂੰ ਗਾ ਰਹੇ ਹਨ, ਧਰਮ ਰਾਜਾ ਵੀ ਤੈਨੂੰ ਤੇਰੇ ਦੁਆਰੇ ਉੱਤੇ ਗਾ ਰਿਹਾ ਹੈ। ਗਾਉਂਦੇ ਹਨ ਚਿੱਤਰਗੁਪਤ ਜੋ ਲੇਖਾ ਲਿਖਣਾ ਜਾਣਦੇ ਹਨ ਅਤੇ ਲਿਖ ਲਿਖ ਕੇ ਧਰਮਰਾਜ ਵਿਚਾਰਦੇ ਹਨ। ਸ਼ਿਵ ਬ੍ਰਹਮਾ ਅਤੇ ਦੇਵੀਆਂ ਦੇਵਤੇ ਗਾ ਰਹੇ ਹਨ ਜੋ ਸਦਾ ਹੀ ਸੁੰਦਰ ਹੋਏ ਸੋਭਦੇ ਹਨ। ਇੰਦਰ ਗਾਉਂਦਾ ਹੈ ਆਪਣੇ ਸਿੰਘਾਸਨ ਉੱਤੇ ਬੈਠ ਕੇ ਦੇਵਤਿਆਂ ਦੇ ਦਲਾਂ ਸਮੇਤ। ਸਿੱਧ ਸਮਾਧੀਆਂ ਵਿੱਚ ਬੈਠ ਕੇ ਗਾਉਂਦੇ ਹਨ ਅਤੇ ਸਾਧੂ ਵਿਚਾਰ ਕਰਕੇ ਗਾਉਂਦੇ ਹਨ। ਜਤੀ ਸਤੀ ਅਤੇ ਸੰਤੋਖੀ ਵੀ ਗਾਉਂਦੇ ਹਨ, ਬਲਵਾਨ ਸੂਰਮੇ ਵੀ ਗਾਉਂਦੇ ਹਨ, ਪੰਡਤ ਰਿਖੀਆਂ ਦੇ ਗ੍ਰੰਥ ਪੜ੍ਹ ਕੇ ਗਾਉਂਦੇ ਹਨ। ਜੁਗੋ ਜੁਗ ਵੇਦਾਂ ਦੇ ਸਹਿਤ ਮਨ ਨੂੰ ਮੋਹ ਲੈਣ ਵਾਲੀਆਂ ਸੁੰਦਰ ਇਸਤਰੀਆਂ ਗਾਉਂਦੀਆਂ ਹਨ। ਸੁਰਗ ਮਾਤ ਲੋਕ ਅਤੇ ਪਤਾਲ ਦੀਆਂ ਤੇਰੇ ਪੈਦਾ ਕੀਤੇ ਹੋਏ ਰਤਨ ਗਾਉਂਦੇ ਹਨ। ਅਠਾਹਠ ਤੀਰਥਾਂ ਸਮੇਤ ਵੱਡੇ ਵੱਡੇ ਬਲੀ ਯੋਧੇ ਤੇ ਸੂਰਮੇ ਵੀ ਗਾਉਂਦੇ ਹਨ, ਚਾਰੇ ਖਾਣੀਆਂ ਵੀ ਗਾਉਂਦੀਆਂ ਹਨ।
ਗਾਵੇ ਖੰਡ ਮੰਡਲ ਵਰਭੰਡਾ, ਘਰ ਘਰ ਰਖੇ ਧਾਰੇ। ਸਹੀ ਤੁਧਨੋ ਗਾਵਣ ਜੋ ਤੁਧ ਭਾਵਣ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈਪੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਥੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੇ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੇ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹ ਪਾਤਸ਼ਾਹ ਸਾਹਿਬ, ਨਾਨਕ ਰਹਣ ਰਜਾਈ। ਨੌ ਖੰਡ ਸੱਤ ਦੀਪ ਤੇ ਬ੍ਰਹਮੰਡ ਗਾਉਂਦੇ ਹਨ, ਜੋ ਰਚ ਰਚ ਕੇ ਧਾਰਨ ਕਰਕੇ ਰੱਖੇ ਹੋਏ ਹਨ, ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਚੰਗੇ ਲੱਗਦੇ ਹਨ। ਤੇਰੇ ਪ੍ਰੇਮ ਵਿੱਚ ਰੰਗੇ ਹੋਏ ਤੇਰੇ ਰਸੀਏ ਭਗਤ ਹੋਰ ਵੀ ਕਈ ਤੈਨੂੰ ਗਾਉਂਦੇ ਹਨ। ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਉਹ ਮੇਰੀ ਯਾਦ ਮੇਰੀ ਸੁਰਤ ਵਿੱਚ ਨਹੀਂ ਆਉਂਦੇ, ਮੈਂ ਨਾਨਕ ਉਹਨਾਂ ਦੀ ਕੀ ਵਿਚਾਰ ਕਰਾਂ। ਉਹੀ ਸੱਚਾ ਮਾਲਕ ਸਦਾ ਸੱਚ ਹੈ, ਜਿਸ ਦੀ ਵਡਿਆਈ ਸੱਚੀ ਹੈ, ਹੁਣ ਵੀ ਹੈ, ਅੱਗੇ ਵੀ ਹੋਵੇਗਾ, ਨਾ ਜਾਂਦਾ ਹੈ ਨਾ ਜਾਏਗਾ। ਜਿਸ ਨੇ ਇਹ ਸ੍ਰਿਸ਼ਟੀ ਰਚੀ ਹੈ, ਰੰਗਾਂ ਰੰਗਾਂ ਨਮੂਨਿਆਂ ਤੇ ਜਿਨਸਾਂ ਦੀ ਰਚਨਾ ਕਰਕੇ ਜਿਸ ਨੇ ਆਪਣੀ ਮਾਇਆ ਪੈਦਾ ਕੀਤੀ ਹੈ, ਉਹ ਆਪਣਾ ਕੀਤਾ ਸੰਸਾਰ ਰਚ ਰਚ ਕੇ ਵੇਖਦਾ ਹੈ। ਜਿਸ ਤਰ੍ਹਾਂ ਉਸ ਦੀ ਇੱਛਾ ਹੁੰਦੀ ਹੈ, ਜਿਸ ਤਰ੍ਹਾਂ ਉਸ ਨੂੰ ਚੰਗਾ ਲੱਗਦਾ ਹੈ, ਉਹ ਉਹੀ ਵਰਤਦਾ ਹੈ। ਉਸ ਉੱਤੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਉਹ ਪਾਤਸ਼ਾਹ ਦਾ ਪਾਤਸ਼ਾਹ ਹੈ, ਉਸ ਦੀ ਆਗਿਆ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ।